ਰਾਜੇ ਦੇ ਬੜੀਆਂ ਹੀ ਮੰਨਤਾਂ ਮੰਗਣ ਮਗਰੋਂ ਪੁੱਤਰ ਦਾ ਜਨਮ ਹੋਇਆ। ਰਾਜਾ ਬਹੁਤ ਖੁਸ਼ ਹੋਇਆ। ਉਸ ਨੇ ਖੁਸ਼ੀ ਵਿੱਚ ਆਣ ਕੇ ਉਸ ਦੀ ਭਵਿੱਖਬਾਣੀ ਲਈ ਪੰਡਤ ਸੱਦ ਲਿਆ। ਪੰਡਤ ਨੇ ਉਸ ਦੀ ਭਵਿੱਖਬਾਣੀ ਕੀਤੀ ਤੇ ਕਿਹਾ, ਉਮਰ ਤਾਂ ਇਸ ਦੀ ਸੌ ਸਾਲ ਹੈ, ਪਰ ਜਦੋਂ ਇਸ ਦਾ ਵਿਆਹ ਹੋਵੇਗਾ ਤਾਂ ਇਸ ਦੇ ਵਿਆਹ ਦੌਰਾਨ ਬਹੁਤ ਮੁਸ਼ਕਲਾਂ ਆਉਣਗੀਆਂ। ਇਸ ਦੀ ਜਾਨ ਵੀ ਜਾ ਸਕਦੀ ਹੈ, ਇਸ ਲਈ ਇਸ ਦਾ ਵਿਆਹ ਨਾ ਕਰਿਓ। ਰਾਜੇ ਨੇ ਸੋਚਿਆ ਕਿ ਜੇ ਮੈਂ ਆਪਣੇ ਪੁੱਤਰ ਦਾ ਵਿਆਹ ਨਾ ਕੀਤਾ ਤਾਂ ਮੇਰਾ ਰਾਜ ਭਾਗ ਕੌਣ ਸਾਂਭੂ, ਵਿਆਹ ਤਾਂ ਇਹਦਾ ਕਰਨਾ ਹੀ ਪਊ। ਰਾਜੇ ਨੇ ਪੰਡਤ ਨੂੰ ਕਿਹਾ, ਅਸੀਂ ਇਸ ਦਾ ਹੱਲ ਕਰ ਲਵਾਂਗੇ। ਪੰਡਤ ਨੇ ਕਿਹਾ ਕਿ ਇਸ ਦੇ ਵਿਆਹ ਵਾਲੇ ਦਿਨ ਉਸ ਹਰ ਇੱਕ ਚੀਜ਼ ਤੋਂ ਪਰਹੇਜ਼ ਕਰਨਾ ਪਵੇਗਾ ਜਿਸ ਤੋਂ ਇਸ ਦੀ ਜਾਨ ਨੂੰ ਖਤਰਾ ਹੋ ਸਕਦਾ ਹੈ। ਰਾਜੇ ਨੇ ਉਸ ਦੀ ਗੱਲ ਨੂੰ ਪੱਲੇ ਬੰਨ੍ਹ ਲਿਆ। ਰਾਜਾ ਹੁਣ ਆਪਣੇ ਪੁੱਤਰ ਦਾ ਪਾਲਣ ਪੋਸ਼ਣ ਬੜੇ ਹੀ ਚਾਵਾਂ ਤੇ ਖੁਸ਼ੀਆਂ ਨਾਲ ਕਰਨ ਲੱਗਾ। ਪੁੱਤਰ ਜਵਾਨ ਹੋ ਗਿਆ। ਫਿਰ ਉਸ ਦੇ ਵਿਆਹ ਦੀ ਵੀ ਉਮਰ ਹੋ ਗਈ। ਹੁਣ ਰਾਣੀ ਨੇ ਰਾਜੇ ਨੂੰ ਉਸ ਦੇ ਵਿਆਹ ਕਰਨ ਦੀ ਸਲਾਹ ਦਿੱਤੀ। ਰਾਜੇ ਨੇ ਪੰਡਤ ਦੀ ਗੱਲ ਨੂੰ ਪੱਲੇ ਬੰਨ੍ਹਿਆ ਹੋਇਆ ਸੀ। ਰਾਜਾ ਉਸ ਦੇ ਵਿਆਹ ਉਪਰੰਤ ਕੋਈ ਵੀ ਐਸੀ ਚੀਜ਼ ਤੋਂ ਪਰਹੇਜ਼ ਚਾਹੁੰਦਾ ਸੀ ਜਿਸ ਤੋਂ ਉਸ ਦੇ ਬੱਚੇ ਦੀ ਜਾਨ ਨੂੰ ਖਤਰਾ ਹੋਵੇ। ਰਾਜੇ ਨੇ ਆਪਣੇ ਪੁੱਤਰ ਦਾ ਵਿਆਹ ਪੱਕਾ ਕਰ ਦਿੱਤਾ। ਵਿਆਹ ਉਪਰੰਤ ਉਸ ਨੇ ਬਹੁਤ ਹੀ ਸੈਨਾ ਇਕੱਠੀ ਕੀਤੀ ਹੋਈ ਸੀ। ਰਾਜੇ ਦਾ ਪੁੱਤਰ ਜਦੋਂ ਵਿਆਹ ਦੇ ਲਈ ਤਿਆਰ ਹੋ ਰਿਹਾ ਸੀ ਤਾਂ ਉਸ ਦੀ ਜੁੱਤੀ ਕਿਸੇ ਸਿਪਾਹੀ ਨੇ ਫੜੀ ਹੋਈ ਸੀ ਤਾਂ ਕਿ ਜੁੱਤੀ ਹੇਠਾਂ ਰੱਖਣ ਨਾਲ ਕਿਤੇ ਜੁੱਤੀ ਵਿੱਚ ਸੱਪ ਨਾ ਵੜ ਜਾਵੇ। ਇਸ ਲਈ ਜਦੋਂ ਉਸਨੇ ਜੁੱਤੀ ਪਾਈ ਤਾਂ ਵੀ ਕਿਸੇ ਸਿਪਾਹੀ ਨੇ ਉਸ ਦੀ ਜੁੱਤੀ ਉਸਨੂੰ ਫੜਾ ਕੇ ਪਵਾਈ। ਫਿਰ ਜਦੋਂ ਰਾਜੇ ਦੇ ਪੁੱਤਰ ਦੀ ਬਰਾਤ ਸੀ, ਜਿਸ ਰੱਥ ਵਿੱਚ ਉਸ ਨੇ ਵਿਆਹੁਣ ਜਾਣਾ ਸੀ, ਉਸ ਦੇ ਆਲੇ ਦੁਆਲੇ ਬਹੁਤ ਸਾਰੀ ਸੈਨਾ ਲਗਵਾਈ ਹੋਈ ਸੀ ਤਾਂ ਕਿ ਕੋਈ ਹਮਲਾ ਨਾ ਕਰ ਦੇਵੇ। ਰਾਜੇ ਨੇ ਹਰ ਇੱਕ ਉਸ ਗੱਲ ਦਾ ਧਿਆਨ ਰੱਖਿਆ ਜਿਸ ਤੋਂ ਉਸ ਦੇ ਪੁੱਤਰ ਨੂੰ ਖਤਰਾ ਸੀ। ਫਿਰ ਜਦੋਂ ਉਹ ਕੁੜੀ ਵਾਲਿਆਂ ਦੇ ਪਿੰਡ ਉਸ ਨੂੰ ਵਿਆਹੁਣ ਗਿਆ ਤਾਂ ਉੱਥੇ ਜਾ ਕੇ ਵੀ ਰਾਜੇ ਨੇ ਆਪਣੇ ਪੁੱਤਰ ਦਾ ਪੂਰਾ ਧਿਆਨ ਰੱਖਿਆ। ਫਿਰ ਜੰਝ ਜਦੋਂ ਵਾਪਸ ਚੱਲੀ ਤਾਂ ਰੱਥ ਵਿੱਚ ਉਸ ਸਮੇਂ ਦੇ ਲੋਕ ਇੱਕ ਥਾਲ ਵਿੱਚ ਲੱਡੂ ਬਣਾ ਕੇ ਰੱਖ ਦਿੰਦੇ ਸਨ ਤੇ ਥਾਲ ਦੇ ਆਲੇ ਦੁਆਲੇ ਆਟਾ ਲਾ ਦਿੰਦੇ ਸਨ। ਇਹ ਉਸ ਸਮੇਂ ਦਾ ਰਿਵਾਜ ਹੁੰਦਾ ਸੀ। ਜਿਸ ਰੱਥ ਵਿੱਚ ਉਹ ਬੈਠੇ ਸਨ, ਉੱਥੇ ਉਹ ਥਾਲ ਪਿਆ ਸੀ। ਉਸ ਕੁੜੀ ਨੇ ਕੀ ਕੀਤਾ ਵੀ ਉਸ ਥਾਲ ਵਿੱਚੋਂ ਆਟਾ ਤੋੜ ਕੇ ਉਸ ਦਾ ਇੱਕ ਸ਼ੇਰ ਬਣਾਉਣ ਲੱਗ ਪਈ। ਉਹਨੇ ਜਿਵੇਂ ਹੀ ਸ਼ੇਰ ਬਣਾਇਆ, ਰੱਬ ਦੀ ਐਸੀ ਕਰੋਪੀ ਹੋਈ ਕਿ ਆਟੇ ਦਾ ਬਣਿਆ ਸ਼ੇਰ ਅਸਲੀ ਸ਼ੇਰ ਬਣ ਗਿਆ। ਉਹ ਅਸਲੀ ਸ਼ੇਰ ਜਿਵੇਂ ਹੀ ਬਣਿਆ, ਉਹਨੇ ਰਾਜੇ ਦੇ ਪੁੱਤਰ ਨੂੰ ਗਲੋਂ ਦਬੋਚ ਲਿਆ ਤੇ ਲੈ ਗਿਆ ਉਸ ਨੂੰ ਦਬੋਚ ਕੇ ਜੰਗਲ ਵੱਲ ਨੂੰ। ਇਹ ਦੇਖ ਕੇ ਰਾਜੇ ਨੇ ਦੁਹਾਈਆਂ ਪਾਈਆਂ। ਸਭ ਨੇ ਬੜੀ ਕੋਸ਼ਿਸ਼ ਕੀਤੀ ਰਾਜਕੁਮਾਰ ਨੂੰ ਛੁਡਾਉਣ ਦੀ, ਪਰ ਕਿਸੇ ਦੀ ਇੱਕ ਨਾ ਬਣੀ।
ਆਖਿਰ ਉਹ ਲੜਕੀ ਜਿਸ ਨੂੰ ਵਿਆਹੁਣ ਲਈ ਰਾਜਕੁਮਾਰ ਗਿਆ ਸੀ, ਉਸ ਦਾ ਵੀ ਰੋ-ਰੋ ਕੇ ਬੁਰਾ ਹਾਲ ਸੀ। ਵਿਚਾਰੀ ਦੇ ਤਾਂ ਚਾਅ ਹੀ ਵਿੱਚੇ ਰਹਿ ਗਏ ਸਨ। ਉੱਥੇ ਇੱਕ ਨਾਗ ਅਤੇ ਨਾਗਿਨ ਸਭ ਦੇਖ ਰਹੇ ਸਨ। ਨਾਗ ਨੇ ਨਾਗਿਨ ਨੂੰ ਕਿਹਾ ਕਿ ਉਹ ਲੜਕੀ ਕਿੰਨਾ ਰੋ ਰਹੀ ਹੈ, ਉਸ ਦੇ ਤਾਂ ਚਾਅ ਹੀ ਵਿੱਚੇ ਰਹਿ ਗਏ ਹਨ। ਕਿਉਂ ਨਾ ਮੈਂ ਉਸ ਲੜਕੇ ਦੀ ਥਾਂ ਜਾ ਕੇ ਬੈਠ ਜਾਵਾਂ। ਜਦੋਂ ਸਭ ਦੇ ਰੀਝਾਂ ਚਾਅ ਪੂਰੇ ਹੋ ਜਾਣਗੇ ਤਾਂ ਮੈਂ ਵਾਪਸ ਤੇਰੇ ਕੋਲ ਆ ਜਾਵਾਂਗਾ। ਪਹਿਲਾਂ ਤਾਂ ਨਾਗਿਨ ਨੇ ਮਨ੍ਹਾ ਕੀਤਾ, ਕਿਉਂਕਿ ਜਦੋਂ ਨਾਗ ਨੇ ਇੱਕ ਵਾਰ ਆਪਣਾ ਇਨਸਾਨੀ ਰੂਪ ਧਾਰ ਲਿਆ ਤਾਂ ਉਹ ਦੂਸਰੀ ਵਾਰ ਨਾਗ ਉਦੋਂ ਹੀ ਬਣ ਸਕਦਾ ਸੀ ਜਦੋਂ ਉਹ ਵਾਪਸ ਆਪਣੀ ਨਾਗਿਨ ਕੋਲ ਆਵੇਗਾ। ਉਹ ਸਫ਼ਰ ਵਿੱਚ ਨਾਗਿਨ ਕੁਛ ਨਹੀਂ ਕਰ ਸਕਦੀ ਸੀ। ਇਸ ਲਈ ਨਾਗਿਨ ਡਰਦੀ ਸੀ ਕਿ ਕਿਤੇ ਨਾਗ ਜਦੋਂ ਇਨਸਾਨੀ ਰੂਪ ਧਾਰੂਗਾ ਤਾਂ ਪਤਾ ਨਹੀਂ ਵਾਪਸ ਆਵੇਗਾ ਵੀ ਕਿ ਨਹੀਂ। ਪਰ ਨਾਗ ਨੇ ਉਸ ਨੂੰ ਪੂਰਾ ਹੌਸਲਾ ਦਿੱਤਾ ਤਾਂ ਫਿਰ ਨਾਗਿਨ ਮੰਨ ਗਈ। ਨਾਗ ਨੇ ਜਦੋਂ ਆਪਣਾ ਇਨਸਾਨੀ ਰੂਪ ਧਾਰਿਆ ਤਾਂ ਉਸ ਨੇ ਉਹੀ ਰੂਪ ਧਾਰ ਲਿਆ ਜਿਸ ਰਾਜਕੁਮਾਰ ਨੂੰ ਉਹ ਸ਼ੇਰ ਫੜ ਕੇ ਜੰਗਲ ਵੱਲ ਲੈ ਗਿਆ ਸੀ। ਉਹ ਰਾਜਕੁਮਾਰ ਦਾ ਭੇਸ ਧਾਰ ਕੇ ਉਸ ਬਰਾਤ ਕੋਲ ਗਿਆ ਤਾਂ ਸਾਰੇ ਬਹੁਤ ਖੁਸ਼ ਹੋਏ। ਰਾਜਾ ਵੀ ਬਹੁਤ ਖੁਸ਼ ਸੀ ਤੇ ਉਹ ਲੜਕੀ ਜਿਸ ਨੂੰ ਰਾਜਕੁਮਾਰ ਵਿਆਹੁਣ ਗਿਆ ਸੀ, ਉਹ ਵੀ ਬਹੁਤ ਖੁਸ਼ ਸੀ ਕਿ ਰਾਜਕੁਮਾਰ ਉਹ ਸ਼ੇਰ ਤੋਂ ਬਚ ਕੇ ਵਾਪਸ ਆ ਗਿਆ ਹੈ। ਫਿਰ ਸਾਰੇ ਉਸ ਰਾਜਕੁਮਾਰ ਨੂੰ ਲੈ ਕੇ ਰਾਜ ਮਹਿਲ ਪਹੁੰਚ ਗਏ। ਰਾਜੇ ਨੇ ਬੱਚੇ ਦੀ ਸਲਾਮਤੀ ਲਈ ਬਹੁਤ ਹੀ ਦਾਨ ਪੁੰਨ ਕੀਤੇ, ਬੜਾ ਹੀ ਨਿਮਰਤਾ ਭਰਿਆ ਸੁਭਾਅ ਰੱਖਿਆ ਤੇ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਪਰਮਾਤਮਾ ਨੇ ਮੇਰੇ ਪੁੱਤਰ ਦੀ ਜਾਨ ਬਖਸ਼ ਦਿੱਤੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ, ਪਰ ਗੋਲੀਆਂ ਜੋ ਰਾਜਕੁਮਾਰ ਦਾ ਧਿਆਨ ਰੱਖਦੀਆਂ ਸਨ, ਉਹਨਾਂ ਨੂੰ ਕੁਝ ਸ਼ੱਕ ਸੀ ਕਿ ਇਹ ਰਾਜਕੁਮਾਰ ਨਹੀਂ ਹੈ, ਇਸ ਦੀਆਂ ਹਰਕਤਾਂ ਰਾਜਕੁਮਾਰ ਨਾਲ ਨਹੀਂ ਮਿਲਦੀਆਂ, ਇਹ ਰਾਜਕੁਮਾਰ ਤੋਂ ਬਹੁਤ ਅਲੱਗ ਹੈ। ਉਹਨਾਂ ਨੇ ਪਹਿਲਾਂ ਤਾਂ ਕੁਝ ਨਹੀਂ ਕਿਹਾ, ਪਰ ਜਦੋਂ ਸਮਾਂ ਬੀਤਦਾ ਗਿਆ ਤਾਂ ਉਹਨਾਂ ਨੇ ਉਸ ਲੜਕੀ ਜਿਸ ਦਾ ਵਿਆਹ ਰਾਜਕੁਮਾਰ ਨਾਲ ਹੋਇਆ ਸੀ, ਉਸ ਨਾਲ ਇਹ ਗੱਲ ਕੀਤੀ ਕਿ ਇਹ ਰਾਜਕੁਮਾਰ ਨਹੀਂ ਲੱਗਦਾ, ਇਹ ਇੱਕ ਬਹਿਰੂਪੀਆ ਲੱਗਦਾ ਹੈ, ਜਿਸ ਨੂੰ ਸ਼ੇਰ ਆਪਣੇ ਸ਼ਿਕੰਜੇ ਵਿੱਚ ਲਪੇਟ ਕੇ ਲੈ ਗਿਆ ਹੋਵੇ। ਭਲਾ ਉਹ ਸ਼ੇਰ ਦੇ ਸ਼ਿਕੰਜੇ ਵਿੱਚੋਂ ਕਿਵੇਂ ਬਚ ਕੇ ਆ ਸਕਦਾ ਹੈ? ਉਹਨਾਂ ਨੇ ਲੜਕੀ ਦੇ ਮਨ ਵਿੱਚ ਇਹ ਗੱਲ ਭਰ ਦਿੱਤੀ ਸੀ। ਲੜਕੀ ਗਰਭਵਤੀ ਹੋ ਗਈ ਸੀ ਤੇ ਉਸ ਦੇ ਕੁਝ ਮਹੀਨਿਆਂ ਬਾਅਦ ਹੀ ਪੁੱਤਰ ਨੂੰ ਜਨਮ ਦਿੱਤਾ। ਉਹ ਪੁੱਤਰ ਉਸ ਨਾਗ ਦਾ ਸੀ। ਲੜਕੀ ਆਪਣੇ ਪੁੱਤਰ ਨਾਲ ਬਹੁਤ ਖੁਸ਼ ਸੀ, ਪਰ ਉਹ ਗੋਲੀਆਂ ਦੀ ਗੱਲ ਤੇ ਵੀ ਯਕੀਨ ਕਰ ਬੈਠੀ ਸੀ। ਇਸ ਲਈ ਉਹ ਰੋਜ਼ ਹੀ ਨਾਗ ਨੂੰ ਪੁੱਛਦੀ ਕਿ ਤੁਸੀਂ ਸ਼ੇਰ ਦੇ ਸ਼ਿਕੰਜੇ ਵਿੱਚੋਂ ਬਚ ਕੇ ਕਿਵੇਂ ਆਏ ਸੀ? ਸਾਰੀਆਂ ਗੋਲੀਆਂ ਨੂੰ ਤੁਹਾਡੇ ਉੱਪਰ ਸ਼ੱਕ ਹੈ ਕਿ ਇਹ ਰਾਜਕੁਮਾਰ ਨਹੀਂ ਹੈ, ਇਹ ਰਾਜਕੁਮਾਰ ਦੇ ਭੇਸ ਵਿੱਚ ਆਇਆ ਕੋਈ ਹੋਰ ਹੈ। ਤੁਸੀਂ ਸਭ ਮੈਨੂੰ ਸੱਚ-ਸੱਚ ਦੱਸੋ। ਤਾਂ ਨਾਗ ਹਰ ਵਾਰ ਇਹੀ ਗੱਲ ਕਹਿੰਦਾ ਕਿ ਮੈਂ ਰਾਜਕੁਮਾਰ ਹੀ ਹਾਂ, ਗੋਲੀਆਂ ਝੂਠ ਬੋਲਦੀਆਂ ਹਨ, ਕਿਉਂਕਿ ਨਾਗ ਦਾ ਵੀ ਉੱਥੇ ਚਿੱਤ ਲੱਗ ਗਿਆ ਸੀ।
ਉਹ ਹੁਣ ਵਾਪਸ ਨਹੀਂ ਜਾਣਾ ਚਾਹੁੰਦਾ ਸੀ ਤੇ ਰਾਜਕੁਮਾਰ ਦਾ ਰੂਪ ਧਾਰ ਕੇ ਹੀ ਸਾਰੀ ਉਮਰ ਇੱਥੇ ਹੀ ਗੁਜ਼ਾਰਨਾ ਚਾਹੁੰਦਾ ਸੀ, ਕਿਉਂਕਿ ਜੋ ਇੱਜ਼ਤ ਮਾਣ ਉਸ ਨੂੰ ਰਾਜੇ ਦਾ ਪੁੱਤਰ ਬਣ ਕੇ ਉਸ ਮਹਿਲ ਵਿੱਚ ਮਿਲਿਆ ਸੀ, ਉਹ ਉਸ ਨੂੰ ਕਿਤੇ ਹੋਰ ਨਹੀਂ ਮਿਲ ਸਕਦਾ ਸੀ। ਪਰ ਉਹ ਲੜਕੀ ਉਸ ਨੂੰ ਹਰ ਰੋਜ਼ ਇਹੀ ਸਵਾਲ ਕਰਦੀ। ਉਹ ਉਸ ਦੇ ਸਵਾਲਾਂ ਤੋਂ ਤੰਗ ਆ ਗਿਆ ਸੀ। ਤਾਂ ਇੱਕ ਦਿਨ ਨਾਗ ਨੇ ਕਿਹਾ, ਮੈਂ ਤੈਨੂੰ ਸੱਚ-ਸੱਚ ਦੱਸ ਦਿੰਦਾ ਹਾਂ, ਪਰ ਇਹ ਸੋਚ ਲੈ ਕਿ ਮੈਂ ਤੇਰੇ ਕੋਲ ਵਾਪਸ ਕਦੀ ਨਹੀਂ ਆਵਾਂਗਾ। ਲੜਕੀ ਨੇ ਸੋਚਿਆ ਕਿ ਐਵੇਂ ਝੂਠ ਬੋਲ ਰਿਹਾ ਹੈ, ਭਲਾ ਏਦਾਂ ਕਿੱਦਾਂ ਹੋ ਸਕਦਾ ਹੈ? ਸੱਚ ਦੱਸਣ ਨਾਲ ਕੋਈ ਵਾਪਸ ਕਿਵੇਂ ਨਹੀਂ ਆ ਸਕਦਾ? ਲੜਕੀ ਨੇ ਜਿੱਦ ਫੜ ਲਈ ਕਿ ਮੈਂ ਸੱਚ ਹੀ ਸੁਣਨਾ ਹੈ, ਮੈਨੂੰ ਕੁਝ ਨਹੀਂ ਪਤਾ। ਤਾਂ ਨਾਗ ਨੇ ਕਿਹਾ, ਚੱਲ ਠੀਕ ਹੈ। ਨਾਗ ਲੜਕੀ ਨੂੰ ਲੈ ਕੇ ਇੱਕ ਨਹਿਰ ਦੇ ਕਿਨਾਰੇ ਪਹੁੰਚ ਗਿਆ ਤੇ ਕਹਿਣ ਲੱਗਾ ਕਿ ਹਾਲੇ ਵੀ ਸਮਾਂ ਹੈ। ਉਹ ਕਹਿੰਦੀ, ਨਹੀਂ, ਮੈਨੂੰ ਦੱਸੋ ਕਿ ਤੁਸੀਂ ਕੌਣ ਹੋ? ਉਹ ਫਿਰ ਨਦੀ ਦੇ ਵਿੱਚ ਗਿਆ ਤਾਂ ਉਸ ਦੇ ਪੈਰ ਡੁੱਬੇ। ਫਿਰ ਨਾਗ ਨੇ ਪੁੱਛਿਆ, ਸੋਚ ਲੈ। ਲੜਕੀ ਨੇ ਕਿਹਾ ਕਿ ਨਹੀਂ, ਮੈਨੂੰ ਸੱਚ ਦੱਸੋ। ਉਹ ਫਿਰ ਥੋੜ੍ਹਾ ਪਾਣੀ ਦੇ ਗਾਂਹ ਗਿਆ ਤਾਂ ਉਸ ਦੇ ਲੱਕ ਤੱਕ ਪਾਣੀ ਆ ਚੁੱਕਾ ਸੀ। ਉਸਨੇ ਫਿਰ ਰਾਣੀ ਨੂੰ ਕਿਹਾ ਕਿ ਸੋਚ ਲੈ। ਉਹ ਕਹਿੰਦੀ ਕਿ ਨਹੀਂ, ਮੈਂ ਸੱਚ ਹੀ ਸੁਣਨਾ ਹੈ। ਹੁਣ ਫੇਰ ਉਹ ਥੋੜ੍ਹਾ ਪਾਣੀ ਵੱਲ ਵਧਿਆ। ਹੁਣ ਉਸ ਦੀ ਗਰਦਨ ਡੁੱਬ ਚੁੱਕੀ ਸੀ ਤੇ ਸਿਰਫ ਮੂੰਹ ਹੀ ਬਾਕੀ ਸੀ। ਉਸਨੇ ਫਿਰ ਰਾਜਕੁਮਾਰੀ ਨੂੰ ਕਿਹਾ ਕਿ ਮੈਂ ਹੁਣ ਤੇਰੇ ਕੋਲੋਂ ਆਖਰੀ ਵਾਰ ਪੁੱਛ ਰਿਹਾ ਹਾਂ, ਫਿਰ ਵਾਪਸ ਕਦੀ ਨਹੀਂ ਆਵਾਂਗਾ, ਇੱਕ ਵਾਰ ਫਿਰ ਸੋਚ ਲੈ। ਲੜਕੀ ਨੇ ਕਿਹਾ ਕਿ ਨਹੀਂ, ਮੈਂ ਸੱਚ ਹੀ ਜਾਣਨਾ ਚਾਹੁੰਦੀ ਹਾਂ। ਨਾਗ ਨੇ ਨਹਿਰ ਵਿੱਚ ਐਸੀ ਡੁਬਕੀ ਲਗਾਈ ਕਿ ਜਦੋਂ ਵਾਪਸ ਆਇਆ ਤਾਂ ਇੱਕ ਸ਼ੇਸ਼ ਨਾਗ ਵਾਂਗ ਫੰਨ ਖਿਲਾਰੀ ਉੱਪਰ ਨੂੰ ਉੱਠਿਆ। ਰਾਜਕੁਮਾਰੀ ਦੀਆਂ ਚੀਕਾਂ ਨਿਕਲ ਗਈਆਂ। ਤਾਂ ਸ਼ੇਸ਼ ਨਾਗ ਬੋਲਿਆ ਕਿ ਮੈਂ ਇੱਕ ਨਾਗ ਸੀ, ਇਸੇ ਲਈ ਮੈਂ ਤੈਨੂੰ ਸੱਚ ਸੱਚ ਨਹੀਂ ਸੀ ਦੱਸਦਾ। ਰਾਜਕੁਮਾਰੀ ਨੇ ਕਿਹਾ ਕਿ ਤੁਸੀਂ ਇਨਸਾਨੀ ਰੂਪ ਧਾਰ ਕੇ ਵਾਪਸ ਆ ਜਾਓ। ਤਾਂ ਉਸ ਨੇ ਕਿਹਾ ਕਿ ਹੁਣ ਮੈਂ ਵਾਪਸ ਇਨਸਾਨੀ ਰੂਪ ਨਹੀਂ ਧਾਰ ਸਕਦਾ, ਉਸ ਪਾਰ ਕੋਈ ਨਾਗਿਨ ਮੇਰਾ ਇੰਤਜ਼ਾਰ ਕਰ ਰਹੀ ਹੈ। ਹੁਣ ਮੈਂ ਉਸ ਦਾ ਹਾਂ, ਤੇਰਾ ਨਹੀਂ ਰਿਹਾ। ਇਹ ਮੈਂ ਪਹਿਲਾਂ ਹੀ ਤੈਨੂੰ ਦੱਸ ਦਿੱਤਾ ਸੀ। ਇਹ ਬੋਲ ਕੇ ਨਾਗ ਨਹਿਰ ਤੋਂ ਪਰਲੇ ਪਾਸੇ ਚਲਾ ਗਿਆ। ਲੜਕੀ ਰੋਂਦੀ ਕੁਰਲਾਉਂਦੀ ਰਾਜ ਮਹਿਲ ਪਹੁੰਚੀ। ਲੜਕੀ ਨੇ ਰਾਜੇ ਨੂੰ ਆਣ ਕੇ ਸਾਰਾ ਸੱਚ ਦੱਸ ਦਿੱਤਾ ਕਿ ਉਹ ਤੁਹਾਡਾ ਬੇਟਾ ਨਹੀਂ ਸੀ, ਇੱਕ ਨਾਗ ਸੀ ਜੋ ਜਾ ਚੁੱਕਾ ਹੈ। ਰਾਜਾ ਵੀ ਇੱਕ ਵਾਰ ਸੋਚੀਂ ਪੈ ਗਿਆ ਕਿ ਭਲਾ ਏਦਾਂ ਹੋ ਸਕਦਾ ਸੀ, ਕਦੀ ਸ਼ੇਰ ਤੋਂ ਵੀ ਕੋਈ ਇਨਸਾਨ ਬਚ ਕੇ ਵਾਪਸ ਆਇਆ ਸੀ। ਹੁਣ ਉਹ ਰਾਜੇ ਦੀ ਨੂੰਹ ਸੀ। ਰਾਜੇ ਨੇ ਉਸ ਨੂੰ ਵੀ ਸਵੀਕਾਰ ਕਰ ਲਿਆ ਤੇ ਉਸ ਦੇ ਕੁੱਖੋਂ ਜੰਮਿਆ ਪੁੱਤਰ ਵੀ ਰਾਜੇ ਨੇ ਸਵੀਕਾਰ ਕਰ ਲਿਆ, ਬੇਸ਼ੱਕ ਉਹ ਭਾਵੇਂ ਇੱਕ ਨਾਗ ਦਾ ਪੁੱਤਰ ਸੀ। ਉਸ ਨੇ ਸੋਚਿਆ ਕਿ ਇਹ ਅੱਗੇ ਚੱਲ ਕੇ ਮੇਰੇ ਰਾਜਵੰਸ਼ ਦਾ ਅੰਸ਼ ਬਣੂਗਾ। ਹੁਣ ਰਾਜੇ ਨੇ ਸਭ ਨੂੰ ਹੌਸਲਾ ਦਿੱਤਾ ਤੇ ਰਾਣੀ ਨੂੰ ਵੀ ਹੌਸਲਾ ਦਿੱਤਾ, ਲੜਕੀ ਨੂੰ ਵੀ ਹੌਸਲਾ ਦਿੱਤਾ ਤੇ ਖੁਸ਼ੀ-ਖੁਸ਼ੀ ਆਪਣਾ ਅਗਲਾ ਜੀਵਨ ਬਿਤਾਉਣ ਲੱਗੇ। ਧੰਨਵਾਦ।